ਹਾਂਜੀ, dhuri car bazar ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਵਿਸਾਖੀ ਦਾ ਸਪੈਸ਼ਲ ਆਫਰ। ਦਿੰਦੇ ਆਪਾਂ ਤੁਹਾਨੂੰ ਸਾਰੀ ਗੱਡੀਆਂ ਦੀ ਜਾਣਕਾਰੀ। ਉਹ ਤੋਂ ਪਹਿਲਾਂ ਐਡਰੈਸ ਨੋਟ ਕਰੋ, dhuri car bazar, ਸਾਹਮਣੇ smart point T V S agency, near ਨੱਥ ਦਾ ਹਸਪੀਟਲ। ਲਓ ਜੀ, ਆਪਾਂ ਸਾਰਿਆਂ ਨੂੰ ਪਹਿਲਾਂ ਤੁਹਾਨੂੰ ਗੱਡੀ ਦਿਖਾਉਣ ਜਾ ਰਹੇ ਹਾਂ ਜੀ, mahindra ਦਾ ਝੋਟਾ X U V ਪੰਜ ਸੌ, ਟੌਪ ਵੇਰੀਐਂਟ ਹੈ ਜੀ ਇਹ, W ਦਸ ਵੇਰੀਐਂਟ ਆ ਜਾਂਦਾ ਜੀ। ਜੇਕਰ ਆਪਾਂ ਗੱਡੀ ਦੀ ਗੱਲ ਕਰੀਏ ਤਾਂ ਗੱਡੀ ਫੁੱਲੀ ਆਟੋਮੈਟਿਕ ਹੈ ਜੀ। ਪੁਸ਼ ਆਪਾਂ ਨੂੰ ਬਟਨ ਮਿਲ ਜਾਂਦਾ, ਵਿਦ ਸਨਰੂਫ ਮਿਲ ਜਾਂਦਾ ਜੀ। ਇਹ ਆਪਾਂ ਨੂੰ ਸੱਤ ਸੀਟਰ ਮਿਲ ਜਾਂਦੀ। ਉਸ ਤੋਂ ਬਾਅਦ ਜੇ ਆਪਾਂ ਇੰਟੀਰੀਅਰ ਦੀ ਗੱਲ ਕਰੀਏ ਤਾਂ ਲੈਦਰ ਦੀ ਕੁਸ਼ਨਿੰਗ ਮਿਲ ਜਾਂਦੀ ਹੈ ਵਿਦ ਸੂਟੇਬਲ ਡੈਸ਼ਬੋਰਡ। ਇਸ ਤੋਂ ਇਲਾਵਾ ਜੇ ਆਪਾਂ ਬੈਕ ਪੈਸੇਂਜਰ ਦੀ ਗੱਲ ਕਰੀਏ ਤਾਂ ਬੈਕ ਪੈਸੇਂਜਰ ਦੇ ਵਿੱਚ ਆਪਾਂ ਨੂੰ ਏਸੀ ਪ੍ਰੋਵਾਈਡ ਮਿਲ ਜਾਂਦਾ ਜੀ। ਖੁੱਲੀ ਡੁੱਲੀ ਲਗਜ਼ਰੀ ਕਾਰ ਆ, ਫੈਮਿਲੀ ਕਾਰ ਆ ਜੀ ਇਹ। ਇਸ ਤੋਂ ਇਲਾਵਾ ਟੌਪ ਵੇਰੀਐਂਟ ਦੇ ਨਾਲ ਆਪਾਂ ਨੂੰ ਅਲੋਏ ਮਿਲ ਜਾਂਦੇ ਨੇ। ਜੇਕਰ ਆਪਾਂ ਇਸ ਗੱਡੀ ਦੇ ਮਾਡਲ ਦੀ ਗੱਲ ਕਰੀਏ ਤਾਂ ਇਸ ਗੱਡੀ ਦਾ ਮਾਡਲ ਹੈਗਾ ਜੀ ਦੋ ਹਜ਼ਾਰ ਸੋਲਾਂ ਤੇ ਖਾਸ ਗੱਲ ਇਹ ਹੈ ਗੱਡੀ ਦੀ ਬੰਪਰ ਟੂ ਬੰਪਰ ਓਰੀਜਨਲ ਆ। ਹੁਣ ਆਪਾਂ ਮੇਨ ਪੁਆਇੰਟ ਦੀ ਗੱਲ ਕਰਦੇ ਹਾਂ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਹੈਗਾ ਜੀ ਸੱਤ ਲੱਖ ਸੱਠ ਹਜ਼ਾਰ with N O C। So next car ਆਪਣੇ ਕੋਲ ਆ ਜਾਂਦੀ ਹੈ ਜੀ honda city। ਇਹ ਵੀ ਆਪਣੇ ਕੋਲ ਟੌਪ ਵੇਰੀਐਂਟ ਹੈ ਜੀ। ਗੱਡੀ ਦੀ ਖਾਸ ਗੱਲ ਦੀ ਜੇ ਆਪਾਂ ਗੱਲ ਕਰੀਏ ਜੀ, ਆਪਾਂ ਨੂੰ ਇਹ ਵੀ ਪੁਸ਼ ਬਟਨ ਦੇ ਨਾਲ ਆਪਾਂ ਨੂੰ ਮਿਲ ਜਾਂਦੀ ਹੈ। ਇੱਕ ਨਿਗਾਹ ਤੁਹਾਨੂੰ ਆਪਾਂ ਗੱਡੀ ਦੇ ਇੰਟੀਰੀਅਰ ਤੇ ਮਰਵਾ ਦਿੰਦੇ ਹਾਂ। ਇਹ ਵੀ ਆਪਾਂ ਨੂੰ ਸਨਰੂਫ ਦੇ ਨਾਲ ਮਿਲ ਜਾਂਦੀ ਹੈ। ਜਿੱਦਾਂ ਕਿ ਆਪਾਂ ਨੂੰ ਪਤਾ ਕਿ ਟੌਪ ਵੇਰੀਐਂਟ ਦੇ ਵਿੱਚ ਆਪਾਂ ਨੂੰ ਅਲੋਏ ਮਿਲ ਜਾਂਦੇ ਨੇ। ਜੇਕਰ ਆਪਾਂ ਗੱਡੀ ਦੇ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਸੋਲਾਂ ਮਾਡਲ ਆ ਜੀ ਇਹ, ਇੱਕ ਲੱਖ ਚੱਲੀ ਹੋਈ ਆ, ਟੌਪ ਵੇਰੀਐਂਟ V X। ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ ਇਸ ਗੱਡੀ ਦਾ ਆਪਾਂ ਨੂੰ ਰੇਟ ਪੰਜ ਲੱਖ ਤੀਹ ਹਜ਼ਾਰ ਰੁਪਏ ਮਿਲੂਗਾ। ਡੀਜ਼ਲ ਮਾਡਲ ਆ ਜੀ with Punjab N O C। Next car ਆਪਣੇ ਕੋਲ ਆ ਗਈ ਜੀ honda city। ਇਹ ਦੋ ਹਜ਼ਾਰ ਦਸ ਮਾਡਲ ਆ ਜੀ। ਵੇਰੀਐਂਟ ਦੀ ਗੱਲ ਕਰੀਏ ਆਈ ਵੀ ਟੈਕ ਵੇਰੀਐਂਟ ਆ ਜੀ, ਆਪਾਂ ਨੂੰ ਪੰਜਾਬ ਦਾ ਨੰਬਰ ਆ। ਇੱਕ ਨਿਗਾਹ ਤੁਹਾਨੂੰ ਆਪਾਂ ਅੰਦਰੋਂ ਮਰਵਾ ਦਿੰਦੇ ਹਾਂ ਇੰਟੀਰੀਅਰ ਦੀ। ਪੂਰਾ ਲਗਜ਼ਰੀ ਬ੍ਰਾਂਡ ਆ ਜੀ ਹੋਂਡਾ ਦਾ, ਸਭ ਤੋਂ ਵਿਕਣ ਵਾਲਾ, ਸਭ ਤੋਂ ਵੱਧ ਵਿਕਣ ਵਾਲਾ।
ਇਸ ਤੋਂ ਇਲਾਵਾ ਜੇ ਆਪਾਂ ਗੱਡੀ ਦੀ ਪਾਸਿੰਗ ਦੀ ਗੱਲ ਕਰੀਏ ਤੇ ਮਾਡਲ ਦੀ ਗੱਲ ਕਰੀਏ ਤਾਂ ਗੱਡੀ ਦੋ ਹਜ਼ਾਰ ਦਸ ਮਾਡਲ ਆ ਜੀ ਇਹ। ਇਹ ਗੱਡੀ ਪਾਸਿੰਗ ਹੈਗੀ ਹੈ ਜੀ ਦੋ ਹਜ਼ਾਰ ਤੀਹ ਤੱਕ ਇਸ ਗੱਡੀ ਦੀ ਪਾਸਿੰਗ ਆ। ਹੁਣ ਆਪਾਂ ਮੇਨ ਪੁਆਇੰਟ ਦੀ ਗੱਲ ਕਰਦੇ ਹਾਂ ਗੱਡੀ ਦੇ ਪ੍ਰਾਈਸ ਦੀ। ਇਸ ਗੱਡੀ ਦਾ ਪ੍ਰਾਈਸ ਹੈਗਾ ਦੋ ਲੱਖ ਪੱਚੀ ਹਜ਼ਾਰ ਰੁਪਇਆ, ਪੰਜਾਬ ਨੰਬਰ ਗੱਡੀ ਹੈ ਜੀ। ਅਗਲੀ ਗੱਡੀ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ ਇਨੋਵਾ। ਵੇਰੀਐਂਟ ਦੀ ਗੱਲ ਕਰੀਏ, G four variant ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈ ਜੀ। ਜੇਕਰ ਆਪਾਂ ਪਾਸਿੰਗ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਸਤਾਈ ਤੱਕ ਦੀ ਇਸ ਗੱਡੀ ਦੀ ਪਾਸਿੰਗ ਹੈ ਜੀ। ਇੱਕ ਨਿਗਾਹ ਤੁਹਾਨੂੰ ਆਪਾਂ ਗੱਡੀ ਦੇ ਅੰਦਰੋਂ ਮਰਵਾ ਦਿੰਦੇ ਹਾਂ ਜੀ। ਗੱਡੀ ਪੂਰੀ ਸਾਫ਼ ਸੁਥਰੀ ਹੈ ਜੀ, ਫੈਮਿਲੀ ਕਾਰ ਆ। ਜੇਕਰ ਆਪਾਂ ਪਾਸਿੰਗ ਦੀ ਗੱਲ ਕਰੀਏ, ਦੋ ਹਜ਼ਾਰ ਸਤਾਈ ਤੱਕ ਇਸ ਦੀ ਪਾਸਿੰਗ ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈ ਜੀ। ਮੇਨ ਪੁਆਇੰਟ ਦੀ ਗੱਲ ਕਰੀਏ ਤਾਂ ਇਸ ਗੱਡੀ ਦਾ ਰੇਟ ਹੈਗਾ ਦੋ ਲੱਖ ਪੰਦਰਾਂ ਹਜ਼ਾਰ ਰੁਪਏ। ਅਗਲੀ ਗੱਡੀ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ ਆਈ twenty sports variant, Punjab number ਦੇ ਨਾਲ, ਵਿਦ ਅਲੋਏ ਵੀਲ। ਜੇਕਰ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਤੇਰਾਂ ਮਾਡਲ ਆ ਜੀ ਗੱਡੀ ਦਾ ਇਹ, ਤੁਸੀਂ ਦੇਖ ਸਕਦੇ ਹੋ। ਇਸ ਗੱਡੀ ਦੇ ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਸੱਤਰ ਹਜ਼ਾਰ ਰੁਪਇਆ, ਪੰਜਾਬ ਨੰਬਰ। ਨੈਕਸਟ ਕਾਰ ਜਿਹੜੀ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਸਵਿਫਟ V D I, ਦੋ ਹਜ਼ਾਰ ਅੱਠ ਮਾਡਲ ਆ ਜੀ, ਪੰਜਾਬ ਨੰਬਰ ਆਪਾਂ ਨੂੰ ਗੱਡੀ ਦਾ ਮਿਲ ਜਾਂਦਾ ਜੀ। ਜੇਕਰ ਇਹਦੀ ਪਾਸਿੰਗ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਉਨੱਤੀ ਤੱਕ ਦੀ ਇਹਦੀ ਪਾਸਿੰਗ ਆ, ਵਿਦ ਅਲੋਏ ਵੀਲ ਆਪਾਂ ਨੂੰ ਮਿਲ ਜਾਂਦੇ ਨੇ ਜੀ। ਕਿੰਨੀ ਕੁ ਆਪਾਂ ਅੰਦਰੋਂ ਮਾਰਦੇ ਹਾਂ ਜੀ। ਘਰੇਲੂ ਕਾਰ ਹੈ ਜੀ ਇਹ। ਜੇਕਰ ਆਪਾਂ ਇਸ ਗੱਡੀ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਸ ਗੱਡੀ ਦਾ ਪ੍ਰਾਈਸ ਹੈਗਾ ਏ ਇੱਕ ਲੱਖ ਨੱਬੇ ਹਜ਼ਾਰ ਰੁਪਇਆ, ਪੰਜਾਬ ਨੰਬਰ ਆ ਜੀ ਇਹ। ਅਗਲੀ ਗੱਡੀ ਆ ਗਈ ਆਪਣੇ ਕੋਲ ਡਿਜ਼ਾਇਰ, ਇਹ ਵੀ V D I model ਆ ਜੀ। ਜੇਕਰ ਆਪਾਂ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਪੰਦਰਾਂ ਮਾਡਲ ਆ। ਇਸ ਦੀ ਕੀਮਤ ਹੈਗੀ ਜੀ ਛੇ ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ। ਇੱਕ ਨਿਗਾਹ ਤੁਹਾਨੂੰ ਅੰਦਰੋਂ ਮਰਵਾ ਦਿੰਦੇ ਜੀ। V D I model ਮਿਲ ਜਾਂਦਾ ਜੀ ਆਪਾਂ ਨੂੰ ਇਹ।
ਜੇਕਰ ਆਪਾਂ ਇਸ ਗੱਡੀ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਤਿੰਨ ਲੱਖ ਚਾਲੀ ਹਜ਼ਾਰ ਵਿਦ ਐਨਓਸੀ ਅਪਡੇਟ ਹੋ ਕੇ ਮਿਲੂਗੀ ਜੀ ਆਪਾਂ ਨੂੰ ਇਹ ਗੱਡੀ। ਤਾਂ ਗੱਡੀ ਦਾ ਪੰਜਾਬ ਨੰਬਰ ਲਾ ਕੇ ਤੁਹਾਨੂੰ ਤਿੰਨ ਲੱਖ ਪੈਂਹਠ ਹਜ਼ਾਰ ਦੀ ਇਹ ਗੱਡੀ ਆਪਾਂ ਨੂੰ ਪੈ ਜੂਗੀ। ਨੈਕਸਟ ਕਾਰ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਵੋਕਸਵੈਗਨ, ਦੋ ਹਜ਼ਾਰ ਗਿਆਰਾਂ ਮਾਡਲ ਹੈ ਇਹ, ਲਗਜ਼ਰੀ ਬ੍ਰਾਂਡ ਆ। ਗੱਡੀ ਦੀ ਖਾਸੀਅਤ ਗੱਲ ਇਹ ਹੈ ਜੀ, ਆਲ ਓਰੀਜਨਲ ਹੈ ਇਹ ਗੱਡੀ, ਦੋਨੇ ਚਾਬੀਆਂ ਗੱਡੀ ਦੇ ਨਾਲ ਨੇ, ਟੌਪ ਵੇਰੀਐਂਟ ਆ। ਤੇ ਦੂਜੀ ਗੱਲ ਹੈ, ਸਿਰਫ ਔਰ ਸਿਰਫ ਤੇਈ ਹਜ਼ਾਰ ਚੱਲੀ ਹੋਈ ਹੈ। ਇੱਕ ਨਿਗਾਹ ਤੁਸੀਂ ਮੀਟਰ ਦੀ ਵੀ ਮਾਰ ਸਕਦੇ ਹੋ। ਇੰਟੀਰੀਅਰ ਦੇਖੋ ਜੀ ਤੁਸੀਂ, ਨੀਟ ਐਂਡ ਕਲੀਨ ਪਿਆ। ਜੇਕਰ ਆਪਾਂ ਗੱਡੀ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਦੋ ਲੱਖ ਵਿਦ ਐਨਓਸੀ ਪੰਜਾਬ ਜਾਂ ਕਿਸੇ ਵੀ ਸਟੇਟ ਦੀ ਤੁਸੀਂ ਐਨਓਸੀ ਲੈ ਸਕਦੇ ਹੋ। ਟੌਪ ਵੇਰੀਐਂਟ ਹੈ ਜੀ ਇਹ। ਉਸ ਤੋਂ ਬਾਅਦ ਆਪਾਂ ਨੈਕਸਟ ਗੱਡੀ ਦੀ ਗੱਲ ਕਰਦੇ ਹਾਂ, ਆਈ ਟੈਨ ਦੋ ਹਜ਼ਾਰ ਬਾਰਾਂ ਮਾਡਲ। ਇਸ ਗੱਡੀ ਦੇ ਵੀ ਜੇ ਆਪਾਂ ਮੀਟਰ ਦੀ ਗੱਲ ਕਰੀਏ, ਇੱਕੀ ਹਜ਼ਾਰ ਚੱਲਿਆ ਹੋਇਆ, ਨਾਲ ਦੀ ਟਾਇਰ ਨੇ ਜੀ ਇਹਦੇ। ਇੱਕ ਵਾਰ ਤੁਹਾਨੂੰ ਅੰਦਰੋਂ ਇੰਟੀਰੀਅਰ ਤੇ ਨਿਗਾਹ ਮਰਵਾ ਦਿੰਦੇ ਜੀ। ਆਈ ਟੈਨ ਜੀ। ਜੇਕਰ ਹੁਣ ਆਪਾਂ ਇਹਦੇ ਮੇਨ ਪੁਆਇੰਟ ਦੀ ਗੱਲ ਕਰੀਏ ਗੱਡੀ ਦੇ ਪ੍ਰਾਈਸ ਦੀ, ਇਸ ਗੱਡੀ ਦਾ ਪ੍ਰਾਈਸ ਆਊਗਾ ਜੀ ਇੱਕ ਲੱਖ ਪਚਾਨਵੇਂ ਹਜ਼ਾਰ ਵਿਦ ਐਨਓਸੀ ਪੰਜਾਬ। ਦੂਸਰੀ ਗੱਡੀ ਵੀ ਆਪਾਂ ਆਈ ਟੈਨ ਤੁਹਾਡੇ ਵਾਸਤੇ ਲੈ ਕੇ ਆਏ ਆ, ਦੋ ਹਜ਼ਾਰ ਦਸ ਮਾਡਲ ਆ ਜੀ ਇਹ। ਇਸ ਗੱਡੀ ਦੇ ਵੀ ਜੇ ਆਪਾਂ ਮੀਟਰ ਦੀ ਗੱਲ ਕਰੀਏ, ਸਿਰਫ ਔਰ ਸਿਰਫ ਤੀਹ ਹਜ਼ਾਰ ਹੀ ਚੱਲੀ ਹੋਈ ਹੈ ਜੀ। ਤੇ ਇਸ ਗੱਡੀ ਦੇ ਵਿੱਚ ਇੱਕ ਹੋਰ ਖਾਸ ਗੱਲ ਇਹ ਹੈ ਕਿ ਇਸ ਗੱਡੀ ਦੇ ਵਿੱਚ ਸੀ ਐਨ ਜੀ ਕਿੱਟ ਵੀ ਆਪਾਂ ਨੂੰ ਮਿਲ ਜਾਂਦੀ ਹੈ। ਤੇ ਦੂਸਰੀ ਖਾਸ ਗੱਲ ਇਹ ਹੈ ਕਿ ਗੱਡੀ ਦੀ ਸੀ ਐਨ ਜੀ ਕਿੱਟ ਸਿਰਫ ਇੱਕ ਦੋ ਵਾਰ ਹੀ ਵਰਤੋਂ ਦੇ ਵਿੱਚ ਆਈ ਆ, ਨਵੀਂ ਸੀ ਐਨ ਜੀ ਕਿੱਟ ਹੈ ਜੀ, ਅਪਰੂਵਡ ਹੋਈ ਹੋਈ ਆ, ਯਾਨੀ ਕਿ ਕਾਪੀ ਦੇ ਉੱਤੇ ਚੜੀ ਹੋਈ ਆ। ਜੇਕਰ ਆਪਾਂ ਇਸ ਗੱਡੀ ਦੇ ਵੀ ਪ੍ਰਾਈਸ ਦੀ ਗੱਲ ਕਰੀਏ ਤਾਂ ਇਸ ਗੱਡੀ ਦਾ ਜਿਹੜਾ ਪ੍ਰਾਈਸ ਆ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਇਸ ਗੱਡੀ ਦਾ ਪ੍ਰਾਈਸ ਆ। ਉਸ ਤੋਂ ਅਗਲੀ ਹੈਗੀ ਆ ਪੰਜਾਬ ਨੰਬਰ ਸਵਿਫਟ। ਇਹ ਗੱਡੀ ਵੀ ਸਿਰਫ ਚਾਲੀ ਹਜ਼ਾਰ ਹੀ ਚੱਲੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਅੰਦਰੋਂ ਇੰਟੀਰੀਅਰ ਪੂਰੀ ਨੀਟ ਐਂਡ ਕਲੀਨ ਹੈ ਜੀ, ਪੰਜਾਬ ਨੰਬਰ ਹੈ ਜੀ, ਕੁਸ਼ਨ ਪੂਰੀ ਸੌਫਟ ਹੈ ਜੀ ਸੀਟਾਂ ਦੀ। ਜੇਕਰ ਆਪਾਂ ਇਸ ਗੱਡੀ ਦੇ ਮਾਡਲ ਦੀ ਗੱਲ ਕਰੀਏ ਤਾਂ ਇਹ ਗੱਡੀ ਦਾ ਮਾਡਲ ਗਿਆਰਾਂ ਮਾਡਲ ਹੈ ਜੀ ਇਹ, V X I ਆਪਾਂ ਨੂੰ ਵੇਰੀਐਂਟ ਮਿਲ ਜਾਂਦਾ ਜੀ, ਪੰਜਾਬ ਨੰਬਰ ਦੇ ਨਾਲ ਮਿਲ ਜਾਂਦਾ। ਹੁਣ ਆਪਾਂ ਮੇਨ ਗੱਲ ਦੀ ਗੱਲ ਕਰਦੇ ਹਾਂ ਜੀ ਇਹਦੇ, ਇਹ ਗੱਡੀ ਦਾ ਪ੍ਰਾਈਸ ਹੈਗਾ ਜੀ ਦੋ ਲੱਖ ਪੰਦਰਾਂ ਹਜ਼ਾਰ, ਪੰਜਾਬ ਨੰਬਰ ਹੈ ਜੀ।
ਅਗਲੀ ਗੱਡੀ ਫਿਰ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਆਈ ਦਸ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਇਹ। ਇਹ ਵੀ ਸਿਰਫ ਔਰ ਸਿਰਫ ਅੜਤਾਲੀ ਹਜ਼ਾਰ ਹੀ ਚੱਲੀ ਹੋਈ ਆ। ਆਲਮੋਸਟ ਸਾਰੀ ਗੱਡੀ ਓਰੀਜਨਲ ਆ, ਨਾਲ ਦੇ ਟਾਇਰ ਨੇ ਜੀ। ਇੱਕ ਵਾਰ ਤੁਹਾਨੂੰ ਅੰਦਰੋਂ ਨਿਗਾਹ ਮਰਵਾ ਦਿੰਦੇ ਜੀ। ਪੂਰੀ ਨੀਟ ਐਂਡ ਕਲੀਨ ਕਾਰ ਹੈ ਜੀ ਇਹ। ਜੇਕਰ ਆਪਾਂ ਇਸ ਗੱਡੀ ਦੇ ਵੀ ਪ੍ਰਾਈਸ ਦੀ ਗੱਲ ਕਰੀਏ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਗੱਡੀ ਦਾ ਪ੍ਰਾਈਸ ਹੈ ਜੀ ਇਹ। ਦੂਸਰੀ ਵੀ ਗੱਡੀ ਆਈ ਦਸ ਹੈ ਜੀ, ਪਰ ਇਹ ਸਪੈਸ਼ਲ ਐਡੀਸ਼ਨ ਦੇ ਵਿੱਚ ਅਵੇਲੇਬਲ ਹੈ ਜੀ ਆਪਣੇ ਕੋਲ। ਸਪੈਸ਼ਲ ਐਡੀਸ਼ਨ ਦਾ ਮਤਲਬ ਹੈਗਾ ਜੀ, ਇਹ ਬਹੁਤ ਹੀ ਘੱਟ ਮਾਰਕੀਟ ਦੇ ਵਿੱਚ ਆਈ ਹੈ ਜੀ। ਸਪੈਸ਼ਲ ਐਡੀਸ਼ਨ ਕੰਪਨੀ ਵੱਲੋਂ ਕੱਢਿਆ ਗਿਆ ਸੀਗਾ। ਟੌਪ ਵੇਰੀਐਂਟ ਹੈ ਜੀ, ਆਲ ਓਰੀਜਨਲ ਹੈ ਜੀ। ਸਿਰਫ ਔਰ ਸਿਰਫ ਪੰਜਾਹ ਹਜ਼ਾਰ ਚੱਲੀ ਹੋਈ ਹੈ ਗੱਡੀ, ਤੁਸੀਂ ਦੇਖ ਸਕਦੇ ਹੋ ਅੰਦਰੋਂ। ਆਟੋਮੈਟਿਕ ਆਪਾਂ ਨੂੰ ਟਰਾਂਸਮਿਸ਼ਨ ਇਸ ਦਾ ਮਿਲ ਜਾਂਦਾ ਜੀ। ਤੇ ਸਪੈਸ਼ਲ ਐਡੀਸ਼ਨ ਇਸ ਕਰਕੇ ਕਿਹਾ ਸੀ ਕਿਉਂਕਿ ਇਹ ਗੱਡੀ ਆਪਾਂ ਨੂੰ ਸਨਰੂਫ ਦੇ ਨਾਲ ਮਿਲ ਜਾਂਦੀ ਹੈ ਜੀ। ਕੰਪਨੀ ਆਪਾਂ ਨੂੰ ਸਨਰੂਫ ਨਾਲ ਪ੍ਰੋਵਾਈਡ ਕਰਵਾਉਂਦੀ ਆ। ਆਲ ਓਰੀਜਨਲ ਹੈ ਜੀ, ਦੋਨੇ ਚਾਬੀਆਂ ਆਪਾਂ ਨੂੰ ਨਾਲ ਮਿਲਣਗੀਆਂ ਇਸ ਗੱਡੀ ਦੀਆਂ। A B S brake system ਮਿਲ ਜਾਂਦਾ। ਆਸਤਾ ਮਾਡਲ ਹੈ ਜੀ ਇਹ, ਦੋ ਹਜ਼ਾਰ ਦਸ ਮਾਡਲ ਹੈ ਜੀ ਇਹ। ਜੇਕਰ ਇਸ ਗੱਡੀ ਦੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ ਇਸ ਗੱਡੀ ਦਾ ਪ੍ਰਾਈਸ ਹੈਗਾ ਜੀ ਦੋ ਲੱਖ ਰੁਪਇਆ with N O C Punjab. Next ਆਪਾਂ ਫੇਰ ਤੁਹਾਡੇ ਵਾਸਤੇ ਲੈ ਕੇ ਆਏ ਹਾਂ mahindra ਦਾ ਝੋਟਾ, ਬਲੈਕ ਐਡੀਸ਼ਨ ਦੇ ਵਿੱਚ ਸਕਾਰਪੀਓ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ ਇਹ। ਟੌਪ ਵੇਰੀਐਂਟ ਹੈ ਜੀ ਇਹ ਵੀ, ਅਲੋਏ ਵੀਲ ਮਿਲ ਜਾਂਦੇ ਨੇ ਗੱਡੀ ਦੇ ਵਿੱਚ। V L X ਆਪਾਂ ਨੂੰ ਵੇਰੀਐਂਟ ਮਿਲ ਜਾਂਦਾ। ਜੇਕਰ ਆਪਾਂ ਪੂਰਾ ਨੀਟ ਐਂਡ ਕਲੀਨ ਇਸ ਗੱਡੀ ਦਾ ਇੰਟੀਰੀਅਰ ਹੈ ਜੀ, ਲੈਦਰ ਦੀ ਕੁਸ਼ਨਿੰਗ ਆਪਾਂ ਨੂੰ ਮਿਲ ਜਾਂਦੀ ਆ। ਜੇਕਰ ਆਪਾਂ ਇਸ ਗੱਡੀ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਸ ਗੱਡੀ ਦਾ ਪ੍ਰਾਈਸ ਹੈਗਾ ਤਿੰਨ ਲੱਖ ਨੱਬੇ ਹਜ਼ਾਰ ਵਿਦ ਐਨ ਓ ਸੀ ਪੰਜਾਬ। ਆਪਣੀਆਂ ਸਾਰੀ ਕਾਰਾਂ ਦੇ ਵਿੱਚ ਫੁੱਲ ਗਾਰੰਟੀ ਹੁੰਦੀ ਹੈ ਜੀ। ਜੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਗੱਡੀਆਂ ਦਿਖਾਉਣੇ ਆ, ਉਹੀ ਗੱਡੀਆਂ ਤੁਹਾਨੂੰ ਅਸਲੀਅਤ ਵਿੱਚ ਮਿਲਣਗੀਆਂ। ਕੋਈ ਛੇੜਖਾਨੀ ਨਹੀਂ ਹੁੰਦੀ ਇਹਨਾਂ ਦੇ ਮੀਟਰਾਂ ਦੇ ਨਾਲ, ਔਰ ਓਰੀਜਨਲ ਚੱਲੀ ਹੁੰਦੀਆਂ ਨੇ। ਸਾਡਾ ਪੂਰਾ ਚੈਲੰਜ ਹੈ ਜੀ, ਜਿੰਨੀਆਂ ਵੀ ਸਾਡੇ ਕੋਲ ਕਾਰਾਂ ਖੜੀਆਂ ਨੇ ਔਰ ਓਰੀਜਨਲ ਚੱਲੀ ਹੋਈਆਂ ਨੇ, ਕਿਸੇ ਦਾ ਵੀ ਮੀਟਰ ਬੈਕ ਨਹੀਂ ਹੋਊ। ਇਸੇ ਪ੍ਰਕਾਰ ਔਰ ਓਰੀਜਨਲ ਕਾਰਾਂ ਲੈਣ ਵਾਸਤੇ ਵਿਜ਼ਿਟ ਕਰੋ dhuri car bazar, Dhuri ਸ਼ਹਿਰ, ਅਤੇ ਸਬਸਕ੍ਰਾਈਬ ਕਰੋ ਆਪਣਾ YouTube channel Proud To Be Ramgarhia. ਜਲਦ ਹੀ ਤੁਹਾਡੇ ਵਾਸਤੇ ਹੋਰ ਨਵੀਆਂ ਗੱਡੀਆਂ ਤੇ ਨਵੇਂ ਬ੍ਰਾਂਡ ਲੈ ਕੇ ਮਿਲਦੇ ਹਾਂ। ਤਦ ਤੱਕ ਲਈ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।